ਮੇਰਾ ਨਾਮ ਰਾਹੁਲ ਹੈ ਜੀ। ਅਸੀਂ ਇੱਕੀ ਨੰਬਰ ਗਲੀ 'ਚ ਰਹਿ ਰਹੇ ਹਾਂ ਔਰ ਪਿਛਲੇ ਚਾਰ ਮਤਲਬ ਦਸ ਦਿਨ ਤੋਂ ਪਾਣੀ ਇੱਥੇ ਆ ਨਹੀਂ ਰਿਹਾ ਔਰ ਹਰ ਪੰਦਰਾਂ ਦਿਨ ਬਾਅਦ, ਦਸ ਦਿਨ ਬਾਅਦ ਮੋਟਰ ਖਰਾਬ ਹੋ ਜਾਂਦੀ ਹੈ। ਔਰ ਅਸੀਂ ਜਿਹੜਾ ਠੇਕੇਦਾਰ ਹੈ ਇਹਦਾ ਅ, ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਵੀ ਕਹਿੰਦੇ ਆ, ਜਿਹੜਾ ਇਲੈਕਟ੍ਰੀਸ਼ੀਅਨ ਹੈ ਟਿੰਕੂ, ਉਹਨੂੰ ਵੀ ਕਹਿੰਦੇ ਆ, ਜਿਹੜਾ ਇਹਦਾ ਜੇਈ ਸਾਹਿਬ ਨੇ ਦਿਲਬਾਗ ਸਿੰਘ ਜੀ, ਉਹਨਾਂ ਨੂੰ ਵੀ ਕਹਿੰਦੇ ਆ। ਔਰ ਉਸ ਤੋਂ ਬਾਅਦ ਇੱਥੇ ਲੋਕਲ ਜਿਹੜੇ ਆਪ ਦੇ ਵਲੰਟੀਅਰ ਨੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ। ਅੱਜ ਮੇਰੀ ਡਾਕਟਰ ਜੀਵਨਜੋਤ ਕੌਰ ਦੇ ਨੰਬਰ ਤੇ ਵੀ ਗੱਲ ਹੋਈ, ਉਹ ਕਹਿੰਦੇ ਅਸੀਂ ਕਰਾਂਗੇ ਮਸਲਾ ਹੱਲ, ਪਰ ਕੋਈ ਮਸਲਾ ਹੱਲ ਨਹੀਂ ਹੋਇਆ। ਇਹ ਪਾਈਪਾਂ ਉਤਰਾਂ ਦੀਆਂ ਉਤਰਾਂ ਪਈਆਂ। ਉਹ ਮੈਨੂੰ ਕਹਿੰਦੇ ਸੀ ਸ਼ਾਮਾਂ ਨੂੰ ਅਸੀਂ ਤੁਹਾਨੂੰ ਜਵਾਬ ਦੇਵਾਂਗੇ, ਅਸੀਂ ਤੁਹਾਡਾ ਸਮਾਧਾਨ ਕਰਾਂਗੇ, ਪਰ ਕੋਈ ਸਮਾਧਾਨ ਨਹੀਂ ਹੈਗਾ। ਅਸੀਂ ਕਹਿੰਦੇ ਆ ਬੋਰ ਨਵਾਂ ਕਰਾ ਦਿਓ, ਕਹਿੰਦੇ ਸੈਂਕਸ਼ਨ ਵਾਸਤੇ ਜਾਏਗਾ। ਤੇ ਜੇ ਦੋ ਮਹੀਨੇ ਬੋਰ ਨਹੀਂ ਹੋਏਗਾ ਤੇ ਦੋ ਮਹੀਨੇ ਪਾਣੀ ਨਹੀਂ ਆਏਗਾ, ਬੰਦੇ ਕਿੱਥੇ ਜਾਣਗੇ ਪਾਣੀ ਤੋਂ ਬਿਨਾਂ? ਫਿਰ ਅੱਗੋਂ ਇਹ ਕਹਿੰਦੇ ਕਿ ਟੈਂਕਰ ਲਵਾਤਾ ਤੁਹਾਨੂੰ। ਤੁਸੀਂ ਮੰਨਦੇ ਹੋ ਇੱਕੀਵੀਂ ਸਦੀ ਵਿੱਚ ਟੈਂਕਰ ਨਾਲ ਪਾਣੀ ਢੋਇਆ ਜਾ ਸਕਦਾ? ਕੋਈ ਬੰਦਾ ਮੈਨੂੰ ਦੱਸ ਦੇਵੇ ਵੀ ਅੱਜ ਇੱਕੀਵੀਂ ਸਦੀ 'ਚ ਪਾਣੀ ਟੈਂਕਰ ਨਾਲ ਢੋ ਕੇ ਅਸੀਂ ਟੈਂਕੀਆਂ 'ਚ ਪਾ ਦਈਏ, ਕੋਈ ਬੱਚੇ ਕਿੱਥੇ ਜਾਣਗੇ? ਨਾ ਇਹਨਾਂ ਦਾ ਕੋਈ ਅ, ਪਾਣੀ ਦਾ ਪ੍ਰਬੰਧ ਹੈ, ਨਾ ਬਿਜਲੀ ਦਾ ਪ੍ਰਬੰਧ ਹੈ। ਇੱਕ ਟਰਾਂਸਫਾਰਮਰ ਲੱਗਾ ਹੈ, ਉਹ ਸਾਰੇ ਮਹੱਲੇ ਨੂੰ ਸਪਲਾਈ ਦੇ ਰਿਹਾ। ਭਾਜੀ ਨੇ ਪਹਿਲੇ ਸਾਰੀ ਗੱਲ ਦੱਸਤੀ ਆ। ਕੂੜੇ ਦਾ ਇਹਨਾਂ ਤੇ ਕੰਟਰੋਲ ਨਹੀਂਗਾ, ਕੂੜਾ ਸਾਰਾ ਸੜਕਾਂ ਤੇ ਜਾ ਰਿਹਾ।
ਕੀ ਹੋਣਾ ਚਾਹੀਦਾ? ਕੀ ਮੰਗ ਹੈ ਤੁਹਾਡੀ?
ਭਾਈ ਸਾਹਿਬ, ਥੋੜਾ ਧਿਆਨ ਦੇਣਾ ਚਾਹੀਦਾ। ਜੇ ਵੋਟ ਤੋਂ ਆਪਾਂ ਸੌ ਪਰਸੈਂਟ ਵਿਨ ਕੀਤੀ ਹੈ, ਜਿੱਤੇ ਆ, ਵੋਟਾਂ ਮਿਲੀਆਂ ਨੇ, ਇਹਦਾ ਮਤਲਬ ਇਹ ਥੋੜੀ ਵੀ ਫਾਰ ਗਰੰਟਡ ਲੈ ਲਈ ਆਪਾਂ ਲੋਕਾਂ ਨੂੰ ਵੀ ਅਗਲੀ ਵਾਰੀ ਵੋਟਾਂ ਨਹੀਂ ਹੋਣੀਆਂ। ਅਸੀਂ ਜੋ ਭਾਜੀ ਨੇ ਰਿਪੀਟ ਕੀਤਾ, ਮੈਂ ਵੀ ਰਿਪੀਟ ਕਰ ਦਿੰਦਾ ਵੀ ਅਸੀਂ ਤੇ ਫਿਰ ਬਾਈਕਾਟ ਕਰ ਦਾਂਗੇ ਇਹਨਾਂ ਨਾਲ ਵੀ ਸਾਨੂੰ।
ਸਰਕਾਰ ਵਾਅਦੇ ਤੇ ਬਹੁਤ ਜ਼ਿਆਦਾ ਕਰਕੇ ਆਈ।
ਹਾਂਜੀ, ਵਾਅਦੇ ਭਾਜੀ ਜਿੰਨੇ ਕੀਤੇ ਸਾਰੇ ਕੰਮ ਜਿਹੜੇ
ਵਾਅਦੇ ਪੂਰੇ ਨਹੀਂ ਹੋਏ,
ਸਾਰੇ ਬੇਕਾਰ ਹੈ ਜੀ,
ਜਿਹੜੇ ਇਹਨਾਂ ਨੇ ਤੀ- ਫੀਤੇ ਕੱਟੇ ਆ ਨਾ ਜੀ, ਉਹ ਪਿਛਲੀਆਂ ਸਰਕਾਰਾਂ ਦੇ ਫੀਤੇ ਕੱਟੇ ਆ, ਆਪਣੇ ਫੀਤੇ ਕੋਈ ਨਹੀਂ ਇਹਨਾਂ ਨੇ ਕੱਟੇ।
ਪੂਰੇ ਨਹੀਂ ਹੋਏ ਇਹਨਾਂ ਦੇ।
ਜੇ ਆਪਾਂ ਕਹੀਏ, ਇਹ ਜੇ ਕਹਿ ਦਈਏ ਵੀ ਆਪਾਂ ਫੀਤੇ ਨਵੇਂ ਕੱਟੇ, ਕੋਈ ਨਹੀਂ ਨਵੇਂ ਕੱਟੇ, ਕੋਈ ਅਚੀਵਮੈਂਟ ਨਹੀਂ।
ਕੋਈ ਅਚੀਵਮੈਂਟ ਨਹੀਂ ਹੈ ਜੀ ਇਸ ਤਰ੍ਹਾਂ।
ਤੁਸੀਂ ਮੈਨੂੰ ਗਿਣਾ ਦਿਓ ਕਿਹੜੀ ਅਚੀਵਮੈਂਟ ਆ।
ਕੋਈ ਵਾਅਦਾ ਪੂਰਾ ਨਹੀਂ ਹੋਇਆ।
ਆਹ ਵੇਖ ਲਓ, ਆਹ ਆਹ ਹਾਲ ਆ, ਮੇਨਟੇਨੈਂਸ ਨਹੀਂ ਹੁੰਦੀ, ਨਵੀਂ ਕਿੱਥੋਂ ਕਰਨੀ ਆਪਾਂ? ਮਤਲਬ ਇਹਨੂੰ ਸੀਰੀਅਸਲੀ ਲਵੇ ਸਰਕਾਰ, ਬੰਦਿਆਂ ਨੂੰ ਬੰਦੇ ਸਮਝੇ, ਇਹਨੂੰ ਅਫਰੀਕਾ ਦੇ ਜੰਗਲ ਨਾ ਬਣਾਵੇ। ਇਹਨੂੰ ਸਮਝੇ ਵੀ ਅਸੀਂ ਭਾਰਤ 'ਚ ਰਹਿ ਰਹੇ ਹਾਂ, ਇੱਕੀਵੀਂ ਸ਼ਤਾਬਦੀ 'ਚ ਰਹਿ ਰਹੇ ਹਾਂ, ਜਿੱਥੇ A I ਆ ਗਈ ਆ, ਜਿੱਥੇ ਆਟੋਮੇਸ਼ਨ ਨਾਲ ਲੋਕਾਂ ਘਰ ਸਾਰਾ ਸਿਸਟਮ ਹੁੰਦਾ। ਸਾਡੇ ਘਰ ਆਟੋਮੈਟਿਕ ਟੂਟੀਆਂ ਲੱਗੀਆਂ, ਪਾਣੀ ਨਹੀਂ ਆਊਗਾ, ਟੂਟੀਆਂ ਕਿੱਥੋਂ ਚੱਲਣਗੀਆਂ? ਤੁਸੀਂ ਦੱਸੋ। ਮਤਲਬ ਇਹ ਸਰਕਾਰ ਨੂੰ ਚਾਹੀਦਾ, ਮੌਜੂਦਾ mla ਨੂੰ ਚਾਹੀਦਾ ਵੀ ਗੱਲ ਸੁਣੇ। ਅਸੀਂ ਤਿੰਨ ਦਿਨ ਹੋ ਗਏ ਫੋਨ ਕਰਦੇ ਹਾਂ, ਅੱਗੋਂ ਫੋਨ ਦਾ ਜਵਾਬ ਆਂਦਾ ਕਰਾ ਰਹੇ ਹਾਂ ਕੰਮ। ਸਾਰੇ ਬੰਦਿਆਂ ਨੇ ਫੋਨ ਕੀਤਾ, ਇਹਨਾਂ ਨੇ ਫੋਨ ਕੀਤਾ, ਇਹਨਾਂ ਨੇ ਕੀਤਾ, ਮੈਂ ਕੀਤਾ, ਇੱਧਰ ਕੈਮਰਾ ਘੁਮਾਓ, ਇਹਨਾਂ ਨੇ ਫੋਨ ਕੀਤਾ, ਸਭ ਨੂੰ ਇੱਕੋ ਜਵਾਬ ਹੈ, ਕੰਮ ਕਰਾ ਰਹੇ ਹਾਂ। ਆ ਵੇਖ ਲਓ ਕੀ ਕੰਮ ਹੋ ਰਿਹਾ।
ਕੰਮ ਕੁਛ ਨਹੀਂ ਹੋ ਰਿਹਾ, ਗੱਲਾਂ 'ਚ ਕੰਮ ਹੋ ਰਿਹਾ, ਕਾਗਜ਼ਾਂ 'ਚ ਹੋ ਰਿਹਾ। ਹਰ ਹਫਤੇ ਵੀਹ ਪੱਚੀ ਹਜ਼ਾਰ ਤੀਹ ਹਜ਼ਾਰ ਦਾ ਠੇਕੇਦਾਰ ਬਿੱਲ ਬਣਾਉਂਦਾ, ਉਹ ਮੋਟਰ ਦਾ ਬਿੱਲ ਪੈਂਦਾ, ਉਹਨੂੰ ਪੇਮੈਂਟ ਹੋ ਜਾਂਦੀ ਆ। ਕੁਛ ਜੇਈ ਨੂੰ ਜਾਂਦਾ, ਉਹ ਕੁਛ ਹੋਸ਼ ਹੁੰਦਾ, ਉਹ ਜੋ ਵੀ ਹੁੰਦਾ, ਸਾਨੂੰ ਕੁਛ ਨਹੀਂ ਮਿਲਦਾ ਪਿਆ। ਇਹਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦਾ ਮਸਲਾ ਹੱਲ ਕਰੀਏ, ਨਹੀਂ ਤੇ ਫਿਰ ਜਿਹੜੀ ਪਬਲਿਕ ਹੈ ਉਹ ਦੂਜਾ ਰੂਪ ਲਏਗੀ, ਫਿਰ ਤੁਹਾਡਾ ਉਹ ਕਰੇਗੀ, ਐਜੀਟੇਸ਼ਨ ਕਰੇਗੀ, ਫਿਰ ਫਾਇਦਾ ਕੀ?
ਐਜੀਟੇਸ਼ਨ ਕਰਾਂਗੇ।
ਆਪਾਂ ਹੁਣੇ ਮੌਕਾ ਸਾਂਭੀਏ।
ਅਮਿਤ ਕੁਮਾਰ ਨਾਮ ਹੈ ਜੀ ਮੇਰਾ।
ਕੀ ਪ੍ਰੋਬਲਮ ਆਈ ਤੇ ਕਿੱਦਾਂ ਤੋਂ ਨਹੀਂ ਪਾਣੀ ਆ ਰਿਹਾ ਜੀ?
ਦੇਖੋ, ਦਸ ਬਾਰਾਂ ਦਿਨ ਤੋਂ ਤੇ ਸਾਰਾ ਗਲੀ ਮੁਹੱਲਾ ਸਾਰਾ ਪਰੇਸ਼ਾਨ ਹੈ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹਾਲਤ ਮਾੜੀ ਹੋ ਚੁੱਕੀ ਹੈ, ਕਿਉਂਕਿ ਇੱਕ ਕੋਈ ਬਜ਼ੁਰਗ ਆ, ਉਹਨੂੰ ਦਵਾਈ ਦੀ, ਪਾਣੀ ਦੀ ਜ਼ਰੂਰਤ ਹੈ। ਜੇ ਸਾਫ਼ ਸਫਾਈ ਨਹੀਂ ਘਰ ਹੋਏਗੀ, ਕਿਸੇ ਦੇ ਘਰ 'ਚ ਵੀ ਕੋਈ ਵੀ ਮੇਡ ਵਗੈਰਾ ਕੰਮ ਤੇ ਨਹੀਂ ਆ ਰਹੀ, ਕਿਉਂਕਿ ਉਹ ਕਹਿੰਦੇ ਪਾਣੀ ਹੈ ਨਹੀਂ ਤੇ ਕਿੱਥੇ ਜਾਈਏ। ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸ਼ਰਮ ਆਉਂਦੀਆਂ ਕਿ ਅਸੀਂ ਆਪਣੇ ਸ਼ਬਦਾਂ ਨਾਲ ਨਹੀਂ ਦੱਸ ਸਕਦੇ ਕਿ ਫਲੱਸ਼ ਵਾਸਤੇ, ਲੈਟਰਿੰਗ ਸਾਫ਼ ਕਰਨ ਵਾਸਤੇ, ਧੋਣ ਵਾਸਤੇ ਵੀ ਲੋਕਾਂ ਕੋਲ ਪਾਣੀ ਨਹੀਂ ਹੈ ਇਸ ਟਾਈਮ। ਤੇ ਇਹ ਲੋਕ ਕਹਿੰਦੇ ਕਿ ਅਸੀਂ ਤੁਹਾਨੂੰ ਟੈਂਕਰ ਦੇ ਦਿੱਤਾ ਹੈ ਤੇ ਟੈਂਕਰ ਦੇ ਨਾਲ ਵਰਤ ਲਓ। ਹੁਣ ਟੈਂਕਰ ਦੇ ਨਾਲ ਛੋਟਾ ਬੱਚਾ ਹੋਏਗਾ ਜਾਂ ਕੋਈ ਬਜ਼ੁਰਗ ਹੋਏਗਾ, ਉਹ ਆਪਣੀ ਟੈਂਕੀ 'ਚ ਪਾਣੀ ਭਰੇ, ਫੇਰ ਫਲੱਸ਼ 'ਚ ਪਾਣੀ ਲੈ ਕੇ ਆਏ। ਸਾਨੂੰ ਤਾਂ ਸ਼ਰਮ ਆਉਂਦੀ ਕਿ ਕਿਹੜੇ ਸ਼ਬਦ ਇਸਤੇਮਾਲ ਕਰੀਏ ਇਹਨਾਂ ਵਾਸਤੇ।
ਕਿਹੜੇ ਇਲਾਕੇ 'ਚ ਰਹਿੰਦੇ ਹਾਂ ਅਸੀਂ?
ਲੇਕਿਨ ਇਹਨਾਂ ਲੋਕਾਂ ਨੂੰ ਕੌਂਸਲਰ ਤੋਂ ਲੈ ਕੇ mla ਤੋਂ ਲੈ ਕੇ ਮੰਤਰੀ ਤੱਕ ਲੈ ਕੇ ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈਗੀ, ਕੋਈ ਜੂੰ ਤੱਕ ਨਹੀਂ ਰੇਂਗਦੀ ਇਹਨਾਂ ਦੇ ਸਿਰ ਦੇ ਉੱਤੇ। ਜੇ ਇਹਨਾਂ ਕੋਲ ਦੇਖੋ, ਜੇ ਇਹਨਾਂ ਕੋਲ ਨਹੀਂ ਕੰਟਰੋਲ ਹੁੰਦਾ, ਨਹੀਂ ਇਹ ਸੰਭਾਲ ਸਕਦੇ ਤੇ ਅਸਤੀਫਾ ਦੇ ਦੇਣ। ਜੇ ਇਹਨਾਂ ਕੋਲ ਨਹੀਂ ਮੈਨੇਜਮੈਂਟ ਕੀਤੀ ਜਾਂਦੀ, ਨਹੀਂ ਸ਼ਹਿਰ ਨੂੰ ਚਲਾਇਆ ਜਾਂਦਾ ਤੇ ਅਸਤੀਫਾ ਦੇ ਕੇ ਘਰ ਬੈਠਣ। ਜਨਤਾ ਨੂੰ ਕਿਉਂ ਪਰੇਸ਼ਾਨ ਕਰ ਰਹੇ ਆ? ਕਿਸੇ ਹੋਰ ਨਵੇਂ ਕੈਂਡੀਡੇਟ ਨੂੰ ਆ ਕੇ ਮੌਕਾ ਦੇਣ, ਜੇ ਉਹ ਕੰਮ ਨੂੰ ਕੰਟਰੋਲ ਕਰ ਸਕਦਾ। ਦੇਖੋ, ਇਸ ਤੋਂ ਪਹਿਲੇ ਵੀ ਨਵਜੋਤ ਸਿੰਘ ਸਿੱਧੂ ਸੀ mla, ਉਹਨਾਂ ਨੇ ਵੀ ਉਹਨਾਂ ਦੇ ਟਾਈਮ ਤੇ ਵੀ ਲੇਕਿਨ ਲੋਕਾਂ ਨੂੰ ਇਹੋ ਜਿਹੀ ਪਰੇਸ਼ਾਨੀ ਨਹੀਂ ਸੀ। ਅਸੀਂ ਕਿਸੇ ਆਮ ਆਦਮੀ ਨੂੰ, ਬੀਜੇਪੀ ਨੂੰ, ਕਾਂਗਰਸ ਨੂੰ ਜਾਂ ਅਕਾਲੀਆਂ ਨੂੰ ਟਾਰਗੇਟ ਨਹੀਂ ਕਰ ਰਹੇ। ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਜਿਹੜੀਆਂ ਮੂਲਭੂਤ ਜਿਹੜੀਆਂ ਹਰ
ਸਾਡੀਆਂ ਮੇਨ
ਸੁਵਿਧਾਵਾਂ।
ਸੁਵਿਧਾਵਾਂ ਹੈ, ਇੱਕ ਆਮ ਇਨਸਾਨ ਦੇ ਜਿਹੜੇ ਅਧਿਕਾਰ ਹੈ, ਹੱਕ ਹੈ, ਕਮ ਸੇ ਕਮ ਉਹ ਤੇ ਦਿਓ ਉਹਨਾਂ ਨੂੰ।
ਮੰਗਾਂ ਤੇ ਇਹੀ ਹੈ, ਪਾਣੀ ਤੇ ਬੱਤੀ।
ਸੱਤਰ ਸਾਲ ਤੋਂ ਤੁਸੀਂ ਇੱਕੋ ਰੋਣਾ ਰੋ ਰਹੇ ਹੋ, ਸਾਫ਼ ਪਾਣੀ, ਸਾਫ਼ ਹਵਾ ਤੇ ਸਾਫ਼ ਖਾਣਾ। ਨਾ ਕਿਸੇ ਨੂੰ ਚੱਜ ਨਾਲ ਮਕਾਨ ਮਿਲਿਆ, ਨਾ ਕਿਸੇ ਨੂੰ ਪੀਣ ਦਾ ਸਾਫ਼ ਪਾਣੀ ਮਿਲਿਆ। ਪਾਣੀ ਦਾ ਦੇਖੋਗੇ ਨਾ ਹਾਲ ਇਹਦਾ, ਟੀ ਡੀ ਐਸ ਇੰਨਾ ਖਰਾਬ ਹੈ, ਪੀਲਾ ਪਾਣੀ ਆ ਰਿਹਾ। ਜੋ ਹਾਲਤ ਹੋ ਰਹੀ ਹੈ, ਲੋਕਾਂ ਨੂੰ ਹੈਪੇਟਾਈਟਸ ਬੀ ਜਾਂ ਸੀ ਹੋਏਗਾ ਜਾਂ ਕਿਡਨੀਆਂ ਖਰਾਬ ਹੋਣਗੀਆਂ। ਮਤਲਬ ਇੰਨੀ ਬਦਬੂ ਆਉਂਦੀ ਹੈ ਕਿ ਜਿਸ ਤਰ੍ਹਾਂ ਸੀਵਰੇਜ ਦੇ ਪਾਣੀ ਦੀ ਸਮੈਲ ਹੈ ਨਾ, ਸੇਮ ਉਸੇ ਤਰ੍ਹਾਂ ਦੀ ਸਮੈਲ ਹੈ। ਤੇ ਜੇ ਲਗਾਤਾਰ ਮੇਰੇ ਹਿਸਾਬ ਨਾਲ ਲੋਕੀ ਪੰਦਰਾਂ ਵੀਹ ਦਿਨ ਹੋਰ ਇਹੋ ਜਿਹਾ ਪਾਣੀ ਪੀਣਗੇ ਤੇ ਹੈਪੇਟਾਈਟਸ ਬੀ ਜਾਂ ਕਿਡਨੀਆਂ ਖਰਾਬ, ਹੈਜਾ, ਡੇਂਗੂ ਇੱਥੇ ਫੈਲੇਗਾ।
ਹੈਪੇਟਾਈਟਿਸ ਸੀ ਵੀ ਹੋ ਸਕਦਾ ਹੈ।
ਮਤਲਬ ਕੈਂਸਰ, ਲੀਵਰ ਕੈਂਸਰ, ਕਿਡਨੀ ਖਰਾਬ ਹੋਏਗੀ ਪੱਕਾ। ਤੇ ਉਹਦੇ ਬਾਅਦ ਇਹਨਾਂ ਦੀਆਂ ਜਿਹੜੀਆਂ ਵੀ ਹੈ ਹੈਲਥ ਵਾਸਤੇ ਇਹਨਾਂ ਨੇ ਜਿਹੜੇ ਨਵੇਂ ਖੋਲ੍ਹੇ ਆ ਆਮ ਆਦਮੀ ਨੇ, ਉਹਦਾ ਕੀ ਫਾਇਦਾ?
ਮਹੱਲਾ ਕਲੀਨਿਕ
ਮੁਹੱਲਾ ਕਲੀਨਿਕ ਕਹਿ ਲਓ ਜਾਂ ਜੋ ਵੀ ਕਹਿ ਲਓ, ਮਤਲਬ ਇੱਕ ਕਿਤਾਬਾਂ ਦੇ ਵਿੱਚ ਕੰਮ ਦਿਖਾਇਆ ਜਾ ਰਿਹਾ, ਧਰਾਤਲ ਦੇ ਉੱਤੇ, ਜ਼ਮੀਨ ਦੇ ਉੱਤੇ ਕੋਈ ਕੰਮ ਨਹੀਂਗਾ।
ਕੋਈ ਕੰਮ ਨਹੀਂ ਹੈ ਜੀ। ਤੇ ਸਾਡੀ ਮੰਗ ਹੈ,
ਲੋਕਾਂ ਸਾਡੀ ਮੰਗ ਹੈ ਕਿ ਡਿਮਾਂਡ ਹੈ ਪਬਲਿਕ ਦੀ ਕਿ ਜ਼ਰੂਰਤ ਹੈ ਕਿ ਇੱਕ ਆਮ ਇਨਸਾਨ ਦੀ ਜੋ ਛੋਟੀ ਛੋਟੀ ਜ਼ਰੂਰਤ ਹੈ, ਕਮ ਸੇ ਕਮ ਉਹਨੂੰ ਤੇ ਪੂਰਾ ਕਰੋ, ਕਮ ਸੇ ਕਮ ਸਾਫ਼ ਹਵਾ, ਸਾਫ਼ ਪਾਣੀ ਤੇ ਦਿਓ।
ਐਡੀ ਗਰਮੀ 'ਚ ਬੱਤੀ ਪਾਣੀ ਦਾ ਧਿਆਨ ਰੱਖਿਆ ਜਾਵੇ।
ਕੁਛ ਤੇ ਸ਼ਰਮ ਕਰੋ, ਇਹਨਾਂ ਨੂੰ ਕਹੋ।